ਸਾਰੇ ਬਹਿ ਜਾਓ ਭਾਈ, ਬਹਿ ਜਾਓ, ਬਹਿ ਜਾਓ ਬਈ, ਆ ਜਾਓ ਭਾਈ ਨੇੜੇ ਓਏ।
ਚਾਹ ਬਾਹਰ ਆਇਆ।
ਹੈ ਕਿਉਂ ਕਿੱਧਰ ਆ ਗਿਆ ਨਾ? ਆ ਪੰਜ ਹਜ਼ਾਰ ਤੋਂ ਦੋਨਾਂ ਦੇ ਦੋ ਹਜ਼ਾਰ।
ਟਰੈਕਟਰ ਵਾਸਤੇ ਪੰਜ ਹਜ਼ਾਰ ਸਿਕਿਉਰਿਟੀ ਹੈ, ਜਮ੍ਹਾਂ ਕਰਾਓ ਪਹਿਲਾਂ, ਠੀਕ ਹੈ? ਤੇ ਰੋਟਾਵਾਟਰ ਵਾਸਤੇ ਦੋ ਹਜ਼ਾਰ ਹੈ, ਠੀਕ ਹੈ? ਜਿਹੜਾ ਬੰਦਾ ਪੰਜ ਹਜ਼ਾਰ ਦੇ ਉਹ ਦੋਨੇ ਸੰਦਾਂ 'ਚ ਹੀ ਬੋਲੀ ਦੇ ਸਕਦਾ। ਜਿਹੜਾ ਬੰਦਾ ਦੋ ਹਜ਼ਾਰ ਦੇ ਉਹ ਇਕੱਲੇ ਰੋਟਾਵੇਟਰ ਚ ਉਹ ਕਰ ਸਕਦਾ, ਠੀਕ ਹੈ? ਹਾਂ।
ਜਿਹੜਾ ਵਿੱਚੋਂ ਆ ਕੇ ਖੜਾ ਹੋ ਜਾਏ, ਉਹ ਨਹੀਂ ਕਰਦੇ।
ਹੋਰ ਕੋਈ ਬੰਦਾ ਨਹੀਂ ਆਮ ਬੋਲੀ ਦੇ ਸਕਦਾ। ਬੋਲੀ ਜਿਹੜੇ ਬੰਦੇ ਨੇ ਸਿਕਿਉਰਿਟੀ ਭਰੀ ਆ, ਉਹੀ ਦੇਊਗਾ।
ਉਹਦੇ ਨਾਲ ਲਿਖ ਲਿਆ।
ਕਿੰਨੇ ਬੰਦੇ ਦੀ ਐਂਟਰੀ ਆ ਗਈ ਜੀ? ਨੌ ਨੌ ਦੀ। ਇੱਕ ਬੰਦਾ ਰਹਿ ਗਿਆ, ਉਹਦਾ ਸੱਦੀ ਜਾਂਦਾ।
ਚਲਾ ਦੇ ਤੂੰ ਬੋਲੀ ਚਲਾ ਦੇ।
ਹੈਂ?
ਨਾਂ ਲੈ ਕੇ ਬੋਲੀ ਚਲਾ ਦਿਓ ਉਸ ਗਿਆ ਬੰਦੇ।
ਗਿਆਰਾਂ ਵੱਜ ਗਏ।
ਆ ਦੋ ਹਜ਼ਾਰ ਪਰ ਇਹ ਰੋਟਾਵੀਟਰ ਦੀ।
ਦਿਓ ਜੀ। ਕੀ ਨਾਮ ਤੇ?
ਅਮਰਦਾਸ ਜੀ।
ਅਮਰਦਾਸ ਤੁਹਾਨੂੰ
ਮੇਵਾ ਰਾਮ ਜੀ।
ਮੇਵਾ ਰਾਮ। ਦਿਓ ਜੀ ਦੋ ਹਜ਼ਾਰ। ਮੋਬਾਈਲ ਨੰਬਰ ਦੱਸੋ।
ਅਠਾਨਵੇਂ ਇੱਕ ਸੌ ਇਕਵੰਜਾ ਜੀ, ਬਹੱਤਰ ਅੱਠ ਸੌ ਤਰਵੰਜਾ ਜੀ। ਗੂਗਲ ਪੇ ਕਰਦਾ ਜੀ?
ਕਰਦੇ ਕੋਈ ਕਰ।
ਗੂਗਲ ਪੇ ਕਰ ਦਿਓ ਜੀ। ਉਹਦੇ ਕਰ ਦਿਓ, ਗੁਰਜਿੰਦਰ ਦੀ ਕਰ ਦਿਓ।
ਇਹਨਾਂ ਨੂੰ
ਹਾਂ ਹਾਂ, ਚੁਰਾਨਵੇਂ ਇੱਕ ਚੁਹੱਤਰ।
ਹਾਂ, ਇਹਨਾਂ ਦੀ ਚਲਾ ਦੇ।
ਇਹ ਨਾ ਅੱਗੇ ਨੂੰ ਅੱਗੇ ਵੀ ਆਏਗਾ।
ਹਾਂ, ਦੱਸ ਦੋ ਵੀ ਤਿੰਨ ਲੱਖ
ਭਾਈ, ਤਿੰਨ ਲੱਖ ਤੋਂ ਸ਼ੁਰੂ ਹੋ ਗਈ ਪਹਿਲਾਂ ਜਿਹੜੀ ਬੋਲੀ ਸ਼ੁਰੂ ਹੋ ਗਈ ਟਰੈਕਟਰ ਦੀ, ਠੀਕ ਹੈ? ਤੇ ਉਸ ਤੋਂ ਬਾਅਦ ਉਹ
ਐਂ ਦੱਸ ਦੋ ਕਿੰਨੇ ਵੱਧ ਵੱਧ ਕੇ ਲਾਉਂਗੇ।
ਹਾਂ, ਉਹ ਤਾਂ ਮਰਜ਼ੀ ਹੈ ਜੀ।
ਉਹ ਤਾਂ ਆਪਣੀ ਮਰਜ਼ੀ ਨਾਲ ਜੀ, ਉਹਦੇ ਆਪਾਂ ਨਹੀਂ ਕਹਿ ਸਕਦੇ।
ਦੂਜੇ ਪੈਸਿਆਂ ਬਾਰੇ ਦੱਸ ਦਿਓ ਜੀ, ਮਤਲਬ ਵੀ ਕਦੋਂ ਲੈਣੇ ਆ।
ਚੌਥਾ ਹਿੱਸਾ ਮੌਕੇ ਤੇ ਜੇ ਟਰੈਕਟਰ ਜਿਹੜੇ ਬੰਦੇ ਨੇ ਲੈ ਲਿਆ ਤੇ ਦੂਜੇ ਦਾ ਟਾਈਮ ਦੇਵਾਂਗੇ, ਠੀਕ ਹੈ?
ਹਾਂ ਆਹੋ, ਇਹ ਕਹਿੰਦੇ ਵੀ ਨਹੀਂ, ਕੀ ਆ?
ਅੱਠ ਦਿਨਾਂ ਟਾਈਮ ਤਾਂ ਹੁੰਦਾ ਹੀ ਹੈ ਜੀ।
ਮੰਡੀ ਤੋਂ ਪਹਿਲਾਂ ਪਹਿਲਾਂ
ਨਹੀਂ, ਜਦੋਂ ਤੱਕ
ਮੰਡੀ ਤੋਂ ਵੀ ਅੱਠ ਦਿਨਾਂ ਦੇ
ਹਾਂ ਬਾਈ ਜੀ, ਉਹਦਾ ਨਾਂ ਕਰਵਾਉਣ ਦਾ ਜੀ ਫਿਰ।
ਹੈਂ?
ਨਾ ਕਰਾਉਣ ਦੀ
ਮਾਨ ਦਵਾਵਾਂਗੇ।
ਨਾ ਐਫੀਡੈਵਿਟ ਅਸੀਂ ਦੇਵਾਂਗੇ।
ਠੀਕ ਹੈ ਜੀ।
ਜਿਹਦੇ ਨਾਲ ਟੁੱਟ ਗਿਆ ਟਰੈਕਟਰ, ਅਗਲੇ ਤੋਂ ਐਫੀਡੈਵਿਟ ਅਸੀਂ ਲਵਾਂਗੇ ਵੀ ਮੈਂ ਟਰੈਕਟਰ ਖਰੀਦ ਲਿਆ।
ਨਾ ਕਰਵਾਉਣਾ ਹੀ ਪੈਣਾ।
ਤੇ ਨਾ ਕਰਾਉਣਾ ਪਊਗਾ।
ਠੀਕ ਹੈ ਜੀ।
ਨਾ ਕਰਾਉਣਾ ਪਊ ਮਹੀਨੇ ਦੇ ਵਿੱਚ ਵਿੱਚ।
ਠੀਕ ਹੈ ਜੀ, ਠੀਕ ਹੈ।
ਚਲੋ ਇਹ ਨਹੀਂ ਵੀ
ਇਹ ਤਾਂ ਇਹ ਦਿੱਕਤ ਹੁੰਦੀ ਆ, ਕਮੇਟੀ ਕਰਵਾਊਗੀ।
ਨਾ ਕਰਾਉਣ ਦਾ ਅਗਲਾ।
ਜਿਹੜੇ ਬੰਦੇ ਨੇ ਟਰੈਕਟਰ ਲੈ ਲਿਆ ਭਾਈ, ਉਹ ਆਪ ਦੇ ਨਾਂ ਤੇ ਆਪ ਕਰਵਾਊਗਾ, ਕੱਲ ਨੂੰ ਆਖੋਗੇ ਸੁਸਾਇਟੀ ਖਰਚਾ ਦੇ।
ਨਹੀਂ, ਖਰਚਾ ਤਾਂ ਉਹਦਾ ਹੋਊਗਾ ਹੀ, ਮੰਨ ਲਓ ਜ਼ਿੰਮੇਵਾਰੀ ਤਾਂ ਤੁਹਾਡੀ ਵੀ ਹੋਊਗੀ ਜੇ ਕੋਈ ਕਮੀ।
ਹਾਂ ਹਾਂ ਉਹ
ਜੇ ਕੋਈ ਕਮੀ ਪੇਸ਼ੀ ਹੋਈ ਅਸੀਂ ਦੇਵਾਂਗੇ।
ਠੀਕ ਹੈ।
ਅਸੀਂ ਤੁਹਾਨੂੰ ਐਫੀਡੈਵਿਟ ਦੇਵਾਂਗੇ, ਅਸੀਂ ਟਰੈਕਟਰ ਵੇਚਤਾ ਫਲਾਨੇ ਬੰਦੇ ਨੂੰ। ਤੁਸੀਂ ਸਾਨੂੰ ਤੁਸੀਂ ਸਾਨੂੰ ਐਫੀਡੈਵਿਟ ਦੇਵੋਗੇ, ਅਸੀਂ ਸੁਸਾਇਟੀ ਤੋਂ ਟਰੈਕਟਰ ਖਰੀਦ ਲਿਆ।
ਤੁਹਾਨੂੰ ਕੋਈ ਟੈਨਸ਼ਨ ਨਹੀਂ
ਤੁਹਾਨੂੰ ਕੋਈ ਟੈਨਸ਼ਨ ਨਹੀਂ।
ਚਲੋ ਸ਼ੁਰੂ।
ਤਿੰਨ ਦੀ ਮੈਂ ਬੋਲ ਦੇ।
ਨਹੀਂ, ਤਿੰਨ ਤਾਂ ਹੈਗੀ ਹੈ।
ਸੰਦ ਪੂਰੀ ਪੇਮੈਂਟ ਤੋਂ ਬਾਅਦ ਦੇਵਾਂਗੇ।
ਹੈਂ?
ਸੰਦ ਪੂਰੀ ਪੇਮੈਂਟ ਤੋਂ ਬਾਅਦ।
ਹਾਂ, ਜਿਹੜਾ ਟਰੈਕਟਰ ਹੈ ਇਹ ਪੂਰੀ ਪੇਮੈਂਟ ਤੋਂ ਬਾਅਦ ਦੇਵਾਂਗੇ, ਠੀਕ ਹੈ?
ਇੱਕ ਹਫ਼ਤੇ ਦਾ ਟਾਈਮ ਦੇਵਾਂਗੇ ਤੁਹਾਨੂੰ ਪੇਮੈਂਟ ਦਾ।
ਹਾਂ। ਹਾਂਜੀ।
ਪੰਜ ਉੱਤੇ ਕਰ ਦਸ ਕਰੋ।
ਤਿੰਨ ਪੰਜ ਜੀ।
ਕੋਈ ਨਹੀਂ, ਇੱਕ ਮਿੰਟ, ਜਿਹੜੇ ਦੀ ਵਾਰੀ ਆ ਗਈ ਉਹ ਬੋਲੀ ਜਾਓ।
ਮਨਜੀਤ ਦਰਸ਼ਨ ਦਾ ਜੀ।
ਫੋਨ ਬੰਦ ਕਰ ਲਾ ਬੰਦੇ,
ਹਾਂ, ਬੰਦ ਕਰ।
ਬੂਟਾ ਗੁਰਤੇਜ ਦਾ ਜੀ।
ਪੰਦਰਾਂ ਕਰ ਦੇ।
ਆਤਮਾ ਭੂਰੇ ਦਾ ਜੀ।
ਵੀਹ ਕਰ ਦੇ।
ਬਲਵੀਰ ਜੈਬ ਦਾ ਜੀ। ਬਲਵੀਰ ਸਿੰਘ ਜੈਬ ਸਿੰਘ।
ਕੋਈ ਗੱਲ ਨਹੀਂ, ਜਿਹੜਾ ਬੋਲ ਲਿਆ
ਉਹ ਠੀਕ ਹੈ।
ਦਵਿੰਦਰ ਨਾਜਰ ਦਾ।
ਪੱਚੀ ਕਰ ਲਾ।
ਹਰਮਨ।
ਠੀਕ ਹੈ ਜੀ।
ਮੇਜਰ।
ਪੈਂਤੀ ਕਰ
ਆਪੇ ਬੋਲਣ ਦੋ ਜਦੋਂ ਆਪੇ।
ਅੱਛਾ, ਪੂਰੀ ਕਿਰਾ ਮੈਂ ਕਿਰਾ ਸਾਰਾ ਤੋਂ ਨੌ ਆ ਗਏ, ਤੋਂ ਬਾਅਦ ਬੋਲੀ ਜਾਣਗੇ।
ਹੈਲੋ।
ਹਾਂਜੀ, ਹੁਣ ਬੋਲੋ।
ਵੱਧ ਵੱਧ ਬੋਲੇ ਕਿੰਨੀ ਆ?
ਹਾਂ।
ਪੰਤਾਲੀ ਕਰ ਦੇ।
ਤਿੰਨ ਪੰਤਾਲੀ ਹੋ ਗਏ ਜੀ।
ਹਾਂਜੀ, ਤਿੰਨ ਤਿੰਨ ਪੰਤਾਲੀ ਦਰਸ਼ਨ।
ਹੁਣ ਦੱਸੋ ਜੀ ਅੱਗੇ।
ਕਿਹੜੇ ਭਾਰੀ ਨਹੀਂ ਬੋਲੂ?
ਕੋਈ ਗੱਲ ਨਹੀਂ।
ਕੋਈ ਬੋਲੋ, ਕੋਈ ਮਰਜ਼ੀ ਬੋਲੋ ਜੀ, ਬੋਲੋ।
ਸਾਢੇ ਤਿੰਨ ਕਰ ਦੇ।
ਸਾਢੇ ਤਿੰਨ ਕਰ ਦੋ ਇਹਨਾਂ ਦੇ ਜੀ।
ਮਨਜੀਤ ਦਾ।
ਪਚਵੰਜਾ ਕਰ ਦਿਓ ਜੀ।
ਸੱਤਰ ਕਰ ਦੇ ਮੰਗਲ।
ਤਿੰਨ ਸੱਤਰ ਕਰੋ ਜੀ ਇਹਨਾਂ ਦਾ।
ਬੋਲੋ ਪਹਿਲਾਂ।
ਪਚੱਤਰ ਕਰ ਦੇ ਜੀ।
ਇੱਕ ਮਿੰਟ, ਇੱਕ ਮਿੰਟ, ਕੱਲਾ ਕੱਲਾ ਬੋਲੋ।
ਪਚੱਤਰ ਕਿਹੜਾ ਬੂਟਾ ਕਰਤੇ ਇਹਦਾ?
ਹਾਂ, ਪਝੱਤਰ ਪਝੱਤਰ ਹੋ ਗਏ ਜੀ, ਹੋਰ ਅੱਗੇ ਬੋਲੋ ਜੀ।
ਚਾਰ ਲੱਖ।
ਚਾਰ ਲੱਖ ਹੋ ਗਏ ਜੀ।
ਚਾਰ ਲੱਖ ਹੋ ਗਿਆ ਜੀ।
ਚਲੋ ਆ ਬਚ ਗਿਆ।
ਚਲੋ ਜੀ, ਬੋਲੋ ਜੀ।
ਬੋਲੋ ਭਾਈ, ਬੋਲੋ।
ਚਾਰ ਲੱਖ ਗੁਰਬਰਨਜੀਤ ਸਿੰਘ ਦਾ।
ਪੰਜ ਉੱਤੇ ਕਰ ਦੇ।
ਹਾਂਜੀ।
ਛੇ ਕਰ ਦੇ ਮੰਗਲ।
ਆਦਮੀ ਦਾ ਚਾਰ ਲੱਖ ਛੇ ਹਜ਼ਾਰ।
ਦਸ।
ਹੈਂ? ਗੁਰਵਰਨਜੀਤ ਦਾ ਚਾਰ ਲੱਖ ਦਸ ਹਜ਼ਾਰ।
ਗਿਆਰਾਂ ਕਰ ਦੇ।
ਦਰਸ਼ਨ ਦਾ ਚਾਰ ਲੱਖ ਗਿਆਰਾਂ ਹਜ਼ਾਰ।
ਹਾਂਜੀ।
ਫੋਨ ਤੇ ਬੰਦ ਕਰ ਲਓ ਬੰਦੇ ਤੋਂ।
ਹਾਂਜੀ, ਚਾਰ ਲੱਖ ਗਿਆਰਾਂ ਹਜ਼ਾਰ ਦਰਸ਼ਨ ਦਾ ਜੀ।
ਬੋਲੋ ਬੋਲੋ, ਟਰੈਕਟਰ ਬਹੁਤ ਵਧੀਆ ਹੈ।
ਬਾਰਾਂ ਕਰ
ਤੇ ਹੋਰ ਕੋਈ ਬਾਹਲਾ ਚੱਲਿਆ ਨਹੀਂ ਹੈਗਾ, ਦੋ ਸਾਲ ਕੰਪਿਊਟਰ ਚਲਾਏ ਤੇ ਚੱਲਿਆ।
ਹਾਂ ਪ੍ਰਧਾਨ, ਇਹਨਾਂ ਬੋਲਣ ਦੀ ਲੋੜ ਹੀ ਨਹੀਂ, ਹਰੇਕ ਦੇ ਲੱਕ 'ਚ ਭੂਰੀਆਂ ਲੜੀ ਜਾਂਦੀਆਂ।
ਚੱਲ ਕੋਈ ਨੀ।
ਤੇਰਾਂ ਕਰਦੇ ਮੰਗਲ।
ਤੇਰਾਂ।
ਚਾਰ ਤੇਰਾਂ ਨਹੀਂ, ਚਲੋ।
ਚਾਰ ਤੇਰਾਂ ਪੂਰੇ ਦਾ ਜੀ। ਆ ਜਾ ਆਤਮੇ ਦਾ।
ਆਤਮੇ ਦਾ, ਆਤਮੇ ਦਾ, ਆਤਮਾ।
ਬਜ਼ੁਰਗਾਂ ਦੇ ਨਾਮ।
ਚੱਲ ਜਾ ਫਿਰ ਫੁੱਫੜ ਨੂੰ ਯਾਦ ਕਰ ਲੈ।
ਆਹੋ ਆਹੋ ਆਹੋ, ਯਾਦ ਕਰ ਲਿਓ, ਕਈ ਸਾਲਾਂ ਬਾਅਦ।
ਚਾਰ ਪੰਦਰਾਂ ਜੀ ਗੁਰਵਰਨਜੀਤ ਦਾ, ਚਾਰ ਪੰਦਰਾਂ ਜੀ।
ਸੋਲਾਂ ਕਰਦੇ ਮੰਗਲ।
ਚਾਰ ਸੋਲਾਂ ਜੀ ਆਤਮੇ ਦਾ। ਗੁਰਵਰਨਜੀਤ ਦਾ ਚਾਰ ਸਤਾਰਾਂ ਜੀ।
ਅਠਾਰਾਂ ਕਰਦੇ ਮੰਗਲ।
ਆਤਮੇ ਦਾ ਚਾਰ ਅਠਾਰਾਂ ਜੀ। ਚਾਰ ਵੀਹ ਗੁਰਵਰਨਜੀਤ ਦਾ।
ਇੱਕੀ ਕਰਦੇ।
ਚਾਰ ਇੱਕੀ ਆਤਮੇ ਦਾ ਜੀ।
ਚਾਰ ਪੱਚੀ ਕਰੋ।
ਚਾਰ ਪੱਚੀ ਗੁਰਵਰਨਜੀਤ ਦਾ।
ਛੱਬੀ ਕਰਦੇ ਜੀ।
ਚਾਰ ਛੱਬੀ ਆਤਮੇ ਦਾ ਜੀ।
ਸਤਾਈ ਕਰੋ।
ਚਾਰ ਸਤਾਈ ਗੁਰਵਰਨਜੀਤ ਦਾ।
ਅਠਾਈ ਕਰਦੇ।
ਤੀਹ ਕਰੋ।
ਚਾਰ ਅਠਾਈ ਜੀ। ਹਾਂਜੀ, ਚਾਰ ਤੀਹ ਗੁਰਵਰਨਜੀਤ ਦਾ ਜੀ। ਬੋਲੋ ਵੀ, ਕੋਈ ਹੋਰ ਬੋਲਣਾ ਤਾਂ।
ਜੇ ਜੇ ਪਾਣੀ ਦਾ ਗਲਾਸ ਭਾਈ।
ਚੁੱਪ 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 ਚੁੱਪ, ਆ ਕੰਮ ਚੱਲਦਾ ਹੈ, ਕੰਮ ਚੁੱਪ।
ਉਰੇ ਹੋ।
ਖੜਾ
ਪੂਰੀ ਪੂਰੀ ਰਾਇ ਨਾ ਹੁੰਦੀ ਹੈ।
ਰਹਿ ਉਹੀ ਕੀ ਰਹਿੰਦਾ ਡੀਲਰ ਆ, ਡੀਲਰ ਆ।
ਆਇਆ ਕਹਿੰਦਾ ਸੀ ਪਤਾ
ਕਰਦੇ ਜੀ ਇਕੱਤੀ।
ਚਾਰ
ਲੱਡੂਆਂ ਵਾਂਗੂ ਦੇਵਾਂਗੇ ਇਹਨਾਂ ਨੂੰ, ਲੱਡੂ ਦਿੰਦੇ ਹੁੰਦੇ ਐ। ਚੁੱਪ ਚੁੱਪ ਬਈ ਓਏ।
ਚੁੱਪ।
ਚਾਰ ਬੱਤੀ ਗੁਰਵਰਨਜੀਤ ਦਾ।
ਤੇਤੀ ਕਰਦੇ ਜੀ।
ਚਾਰ ਤੇਤੀ ਆਦਮੀ ਦਾ ਭਾਈ।
ਚਾਰ ਪੈਂਤੀ ਗੁਰਵਰਨਜੀਤ ਦਾ।
ਛੱਤੀ ਕਰ ਦਿਓ।
ਚਾਰ ਛੱਤੀ ਆਦਮੀ ਦਾ। ਚਾਰ ਚਾਰ ਚਾਲੀ ਭਾਈ ਗੁਰਵਰਨਜੀਤ ਸਿੰਘ ਦਾ।
ਪੰਤਾਲੀ ਕਰ ਦੇ।
ਚਾਰ ਪੰਤਾਲੀ ਭਾਈ ਆਦਮੀ ਦਾ।
ਇਕਤਾਲੀ।
ਇਕਤਾਲੀ।
ਇਕਤਾਲੀ। ਹਾਂ, ਚਾਰ ਇਕਤਾਲੀ ਹੋ ਗਿਆ। ਚਾਰ ਪੰਤਾਲੀ ਭਾਈ ਗੁਰਵਰਨਜੀਤ ਦਾ। ਦੇਖੋ ਭਾਈ, ਹੋਰ ਦੇਖੋ ਭਾਈ ਕੋਈ ਜੇ ਹੈਗਾ ਤਾਂ।
ਇਹ ਦੁਆ ਪੱਟੇ ਨਹੀਂ ਦੇਣਾ।
ਚੱਲ ਤੇ ਉਹ ਮੁੰਡਾ ਇਹ ਦੂਰੋਂ ਆਇਆ ਹੋਊਗਾ ਯਾਰ, ਤੇਲ ਖੋਪੇ ਖਾਪੇ ਦਾ ਲਾਇਆ।
ਨਾ ਨਾ।
ਮਾਨਤਾ
ਕੋਈ ਨਹੀਂ,
ਕਿੰਨਾ ਹੋ ਗਿਆ ਬਈ ਮੰਗਲ?
ਆਪਾਂ ਪੱਟੇ।
ਚਾਰ ਪੰਤਾਲੀ ਜੀ।
ਚਾਰ ਪੰਤਾਲੀ ਹੋ ਗਿਆ ਭਾਈ, ਬੋਲੋ।
ਇੱਕ।
ਹਟ ਜਾ, ਹੋ ਰਹੀ ਹੋ ਜਾਂਦਾ ਮਿੰਟ।
ਉਹ ਤਾਂ ਹੀ ਬੋਲਦੇ ਆਪਾਂ।
ਆ ਜੇ ਇੱਕ ਨਾ ਪੰਜਾਹ
ਪਹਿਲਾਂ ਫਿਰ ਜੋ ਆਪਣੇ ਦਮ ਤੋਂ ਬਾਹਰ ਹੈ।
ਚਾਰ ਪੰਤਾਲੀ।
ਚੱਲ ਹੁਣ ਪੁੱਛਿਆ ਤੇ ਇੱਕ ਦੋ ਆਖੀਏ।
ਕਿਉਂ ਭਾਈ, ਹੈ ਕਿਸੇ ਦਾ ਕੋਈ ਹੋਰ ਵਿਚਾਰ?
ਦੇਖ ਲਓ ਭਾਈ।
ਚਾਰ ਲੱਖ ਪੰਤਾਲੀ ਹਜ਼ਾਰ ਇੱਕ।
ਹੌਲੀ ਹੌਲੀ।
ਦੋ। ਹੈ ਕੋਈ ਹਲੇ ਵੀ ਵਿਚਾਰ ਲਓ।
ਹਾਂ, ਦੋ ਖੜ ਜਾ, ਦੋ ਤੇ ਅਜੇ ਰਾਇ ਕਰਕੇ ਜੇ ਮਗਰੋਂ ਬੋਲ ਪਾ ਤਾਂ ਅਸੀਂ ਝਿੜੀ ਦੀ ਬੋਲੀ ਦਿੰਦੇ ਰਹੇ ਆ।
ਆ ਬੋਲ ਪਾ ਫਿਰ, ਹਲੇ ਤਾਂ
ਨਹੀਂ, ਹਜੇ ਰਾਇ ਕਰਦੇ ਹੁੰਦੇ ਆ ਵਿੱਚ।
ਰਾਇ ਕਰਕੇ ਤੁਰੇ ਨਾ, ਇੰਨਾ ਹੁਣ ਥੋੜੀ ਉਹ
ਚਲੋ ਠੀਕ ਆ ਭਾਈ ਹੁਣ।
ਹਟ ਜਾ ਇੱਕ ਮਿੰਟ, ਰਾਇ ਕਰੀਏ।
ਇਹ ਰਾਇ ਕਰੀਏ ਤਾਂ ਦੱਸ ਪਹਿਲਾਂ, ਛੇਤੀ ਦੱਸੋ।
ਕਰ ਲਓ, ਕੋਈ ਗੱਲ ਨਹੀਂ।
ਪਰੇ ਹੋ ਕੇ ਕਰ ਲਓ, ਕੋਈ ਗੱਲ
ਨਹੀਂ ਨਹੀਂ, ਇਹ ਹੋਰ ਕਰ ਲੈਣਾ।
ਨਾ ਵਪਾਰੀ ਬੰਦਾ, ਇਹਨਾਂ ਵਪਾਰੀ ਨਾ ਸੁਰਖੀ ਪਾਊਡਰ ਲਾ ਕੇ ਜਿਹੜਾ
ਮਾੜਾ ਜਿਹਾ
ਨਹੀਂ, ਉਹਦਾ ਇਹਦੀ ਮਦਦ।
ਨਹੀਂ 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 ਨਹੀਂ।
ਬੋਲੀ ਗਲਤ ਹੋ ਜਾਂਦੀ ਹੈ, ਬੋਲੀ ਨਹੀਂ ਗਲਤ।
ਮਾੜਾ ਜਿਹਾ
ਸੁੱਖੀ ਲਾਵੇ ਭਾਵੇਂ ਮਹਿੰਦੀ ਲਾਵੇ।
ਆ ਹੱਥ ਚ ਰਹੋ ਆਪ।
ਛਿਆਲੀ ਕਰ ਮੇਰਾ।
ਆਪਾਂ ਸੁੱਖੀ ਲਾਵੇ, ਆਪਾਂ ਦੀ।
ਚਾਰ ਛਿਆਲੀ ਜੀ। ਹੈਂ? ਸੰਤਾਲੀ ਗੁਰਵਰਨਜੀਤ ਸਿੰਘ।
ਇੱਕ ਮਿੰਟ, ਪੰਜ ਮਿੰਟ, ਦੋ ਮਿੰਟ ਦੇ ਦੇ।
ਲੈ ਲਓ, ਲੈ ਲਓ, ਕੋਈ
ਕੋਈ ਗੱਲ ਨਹੀਂ, ਲੈ ਲਓ।
ਗੱਲ ਕਰਦਾ।
ਆਰਾਮ ਕੇ ਗੱਲ ਕਰ ਲੈ।
ਚੱਲ ਬੱਬੂ, ਛੋੜ ਦੇ ਵਿਚਾਰੇ ਨਾਲ ਬੋਲੀ, ਏਡੀ ਦੂਰੋਂ ਆਇਆ ਇਹ।
ਖੜ ਜਾ, ਖੜ ਜਾ ਇੱਕ ਮਿੰਟ।
ਔਰ ਹੋਰਾਂ ਦਾ ਹੁੰਦਾ।
ਹਾਂ, ਦੇ ਦੇ ਬਾਈ ਨੂੰ। ਠੀਕ ਆ, ਹੁਣ ਕੋਈ ਹੋਰ ਨਹੀਂ ਭਾਈ ਕਿਸੇ ਨੂੰ? ਉਹ ਭਾਈ ਇਤਰਾਜ਼ ਤਾਂ ਨਹੀਂ ਕਿਸੇ ਨੂੰ ਹੁਣ, ਦੱਸੋ।
ਮੰਗਲ, ਇੱਕ ਮਿੰਟ, ਲੀਲੇ ਨੂੰ ਬੁਲਾ ਤੇ ਲੀਲੇ ਨੇ ਕੋਈ।
ਚੱਕ ਲੋ।
ਠੀਕ ਹੈ ਜੀ। ਉਹ ਭਾਈ ਚਾਰ ਸੰਤਾਲੀ ਇੱਕ ਗੁਰਵਰਨਜੀਤ ਸਿੰਘ, ਚਾਰ ਸੰਤਾਲੀ ਦੋ ਗੁਰਵਰਨਜੀਤ ਸਿੰਘ, ਚਾਰ ਸੰਤਾਲੀ ਤਿੰਨ।
ਚੱਕ ਲੋ, ਵਾਹ ਫਤਿਹ।
ਹਾਂ।
ਹੋਈ ਚੋਪਰ।
ਠੀਕ ਹੈ ਜੀ।
ਤੇ ਚੜਾ ਦੇ।